ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ NamdhariMediaIndia ਤੇ। ਇਹ ਪਵਿੱਤਰ ਉਪਦੇਸ਼ ਸ੍ਰੀ ਸਤਿਗੁਰੂ ਉਦੈ ਸਿੰਘ ਜੀ ਨੇ ਸਾਧ ਸੰਗਤ ਦੇ ਭਲੇ ਲਈ ਥਾਈਲੈਂਡ ਵਿਖੇ 9 ਸਤੰਬਰ 2025 ਨੂੰ ਉਚਾਰਨ ਕੀਤੇ, ਜਿਸ ਵਿੱਚ ਉਹਨਾਂ ਨੇ ਮਾਤਾ ਚੰਦ ਕੌਰ ਜੀ ਨੂੰ ਸੇਵਾ ਦੀ ਮੂਰਤ ਦੱਸਿਆ, ਜਿਸ ਵਿੱਚ ਮਾਤਾ ਚੰਦ ਕੌਰ ਜੀ ਦੇ ਜੀਵਨ ਤੇ ਰੋਸ਼ਨੀ ਪਾਈ। ਸਤਿਗੁਰੂ ਜੀ ਨੇ ਦੱਸਿਆ ਕਿ ਸੇਵਾ ਕੀ ਮੂਰਤ ਮਾਤਾ ਚੰਦ ਕੌਰ ਜੀ। ਆਓ ਜੀ ਸਰਵਣ ਕਰੀਏ।
ਆਪ ਜੀ ਅੱਜ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦੀ ਯਾਦ ਵਿੱਚ ਦਿਨ ਮਨਾ ਰਹੇ ਹੋ, ਉਹਨਾਂ ਦੀ ਗੁਰਗੱਦੀ ਦਿਵਸ ਦੇ ਰੂਪ ਵਿੱਚ ਮਨਾ ਰਹੇ ਹੋ। ਤੁਸੀਂ ਪ੍ਰੀਤ ਜੀ ਤੋਂ ਕੁਛ ਬਚਨ ਸੁਣੇ, ਬੱਚਿਆਂ ਤੋਂ ਤੁਸੀਂ ਕੀਰਤਨ ਸੁਣਿਆ। ਸਤਿਗੁਰੂ ਸੱਚੇ ਪਾਤਸ਼ਾਹ ਦੀ ਸਿਫਤ ਕਰਨੀ ਕੀਤੀ ਨਹੀਂ ਜਾ ਸਕਦੀ, ਕਿਉਂਕਿ ਤੁਸੀਂ ਹੁਣੇ ਇੱਕ ਸ਼ਬਦ ਸੁਣਿਆ ਸੀ, ਸੰਤਾ ਸਿੰਘ ਨੇ ਗਾਇਆ ਸੀ, ਪਾਰ ਬ੍ਰਹਮ ਗੁਰ ਨਾਹੀ ਭੇਦ। ਜਿਸ ਤਰ੍ਹਾਂ ਪਾਰ ਬ੍ਰਹਮ ਦੀ ਉਸਤਤ ਨਹੀਂ ਕੀਤੀ ਜਾ ਸਕਦੀ, ਉਸ ਤਰ੍ਹਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਦੀ ਉਸਤਤ ਨਹੀਂ ਕੀਤੀ ਜਾ ਸਕਦੀ। ਪਰ ਫਿਰ ਵੀ ਦਿਲ ਕਰਦਾ ਸੀ ਕਿ ਆਪਾਂ ਸਾਰੇ ਇੱਥੇ ਬੈਠੇ ਹਾਂ, ਆਪਾਂ ਸਾਰਿਆਂ ਨੇ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਦਾ ਦਰਸ਼ਨਾਂ ਦਾ ਆਨੰਦ ਮਾਣਿਆ, ਉਹਨਾਂ ਦੇ ਪ੍ਰੇਮ ਦਾ ਆਨੰਦ ਮਾਣਿਆ, ਉਹਨਾਂ ਦੇ ਦਰਸ਼ਨ ਬਹੁਤ ਨੇੜਿਓਂ ਕੀਤੇ ਨੇ, ਤੇ ਇਸ ਕਰਕੇ ਆਪ ਜੀ ਨਾਲ ਦੋ ਚਾਰ ਗੱਲਾਂ ਸਾਂਝੀਆਂ ਕਰਨ ਨੂੰ ਦਿਲ ਕਰਦਾ। ਸਤਿਗੁਰੂ ਜੀ ਦੇ ਚਰਨਾਂ ਵਿੱਚ ਬੈਠ ਕੇ ਸਦਾ ਹੀ ਇੱਕ ਖੁਸ਼ੀ ਦਾ ਮਾਹੌਲ ਹੁੰਦਾ ਸੀ, ਔਰ ਸਤਿਗੁਰੂ ਉਹ ਹੁੰਦਾ ਹੈ ਕਿ ਜਿਹੜਾ ਸਾਡੇ ਔਗਣ ਨਹੀਂ ਚਿਤਾਰਦਾ, ਸਾਨੂੰ ਦੇਖਦਾ ਹੈ ਅਸੀਂ ਕੀ ਔਗਣ ਕਰਦੇ ਹਾਂ, ਕਿਉਂਕਿ ਜਦੋਂ ਇਨਸਾਨ ਦੇ ਰੂਪ ਵਿੱਚ ਅਸੀਂ ਸਾਰੇ ਹੀ ਔਗਣ ਕਰਦੇ ਹਾਂ, ਆਪਾਂ ਸਾਰਿਆਂ ਨੂੰ ਆਪੋ ਆਪਣੇ ਔਗਣਾਂ ਦਾ ਪਤਾ ਹੁੰਦਾ ਹੈ। ਸਾਡੇ ਆਪਣੇ ਅੰਦਰ ਜਦੋਂ ਅਸੀਂ ਐਨਾਲਾਈਜ਼ ਕਰਦੇ ਹਾਂ, ਸਾਨੂੰ ਪਤਾ ਹੁੰਦਾ ਹੈ ਕਿ ਮੇਰੇ ਵਿੱਚ ਕੀ ਔਗਣ ਨੇ, ਮੇਰੇ ਵਿੱਚ ਕੀ ਮਾੜੀ ਚੀਜ਼ ਹੈ। ਮੈਨੂੰ ਮੇਰੇ ਆਪਣੇ ਔਗਣਾਂ ਦਾ ਪਤਾ ਹੈ, ਪਰ ਉਹਨਾਂ ਔਗਣਾਂ ਦੇ ਬਾਅਦ ਸਤਿਗੁਰੂ ਸੱਚੇ ਪਾਤਸ਼ਾਹ ਨੇ ਅਪਾਰ ਪਿਆਰ ਦਿੱਤਾ, ਬਹੁਤ ਪਿਆਰ ਦਿੱਤਾ, ਤੇ ਇਹ ਕਦੀ ਦਿਖਾਇਆ ਵੀ ਨਹੀਂ ਕਿ ਤੇਰੇ ਵਿੱਚ ਕਿੰਨੇ ਕੁ ਔਗਣ ਨੇ। ਮੈਂ ਆਪਣੀ ਗੱਲ ਕਰਦਾ, ਸ਼ਾਇਦ ਤੁਹਾਡੇ ਵਿੱਚੋਂ ਬੜਿਆਂ ਨੂੰ ਮੇਰੇ ਨਾਲੋਂ ਵੀ ਜ਼ਿਆਦਾ ਪਿਆਰ ਦਿੱਤਾ ਹੈ, ਪਰ ਇਹ ਚੀਜ਼, ਉਸ ਚੀਜ਼ ਦਾ ਬੜਾ ਨਾ ਕੁਛ ਕੁਆਲਿਟੀ ਹੁੰਦਿਆਂ ਹੋਇਆਂ ਸੱਚੇ ਪਾਤਸ਼ਾਹ ਇਹ ਕਹਿ ਕੇ ਪਿਆਰ ਦਿੱਤਾ ਕਿ ਇਹ ਮੇਰਾ ਬੇਟਾ ਆ। ਇਹ ਸੁਭਾਗ ਪ੍ਰਾਪਤ ਹੋਇਆ। ਮੈਂ ਤਾਂ ਇਹ ਸਮਝਦਾ ਕਿ ਉਸ ਸਮੇਂ ਵਿੱਚ ਜਿਉਣ ਦਾ, ਉਸ ਸਮੇਂ ਵਿੱਚ ਜਨਮ ਲੈਣ ਦਾ ਜੋ ਸਮਾਂ ਪ੍ਰਾਪਤ ਹੋਇਆ, ਇਹ ਵੱਡੇ ਭਾਗਾਂ ਨਾਲ ਹੀ ਪ੍ਰਾਪਤ ਹੋਇਆ। ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਇਸ ਤਰ੍ਹਾਂ ਕਹਾਂਗਾ ਕਿ ਜੋ ਜਿਸ ਤਰ੍ਹਾਂ ਆਉਂਦਾ ਆਸਾ ਦੀ ਵਾਰ ਵਿੱਚ ਤੁਸੀਂ ਸੁਣਦੇ ਹੋ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏ ਦਾ। ਉਹ ਵਡਿਆਈਆਂ ਵੀ ਆਪ ਹੀ ਦਿੰਦਾ ਤੇ ਆਪੇ ਹੀ ਕੰਮ ਕਰਾਉਂਦਾ। ਮੈਂ ਉਹ ਚੀਜ਼ ਐਕਸਪੀਰੀਅੰਸ ਕੀਤੀ, ਕਿਤੇ ਸੱਚੇ ਪਾਤਸ਼ਾਹ ਨੇ ਕੁਝ ਕੰਮ ਕਰਾ ਦੇਣਾ, ਕਿਤੇ ਭੇਜ ਦੇਣਾ, ਭੇਜ ਕੇ ਮੁੜ ਕੇ ਸੱਚੇ ਪਾਤਸ਼ਾਹ ਨੇ ਉਹੋ ਹੀ ਚੀਜ਼ ਆਪ ਕਹਿਣੀ ਕਿ ਕਾਕੇ ਨੇ ਇਹ ਚੀਜ਼ ਕੀਤੀ ਹੈ, ਇਹ ਕੰਮ ਕੀਤਾ। ਉਹ ਸੁਣ ਕੇ ਸੰਗ ਵੀ ਆਉਣੀ, ਪਰ ਸੱਚੇ ਪਾਤਸ਼ਾਹ ਨੇ ਇਸ ਤਰ੍ਹਾਂ ਕਿਰਪਾ ਕੀਤੀ, ਇਹ ਵਡਿਆਈਆਂ ਉਹਨਾਂ ਨੇ ਦਿੱਤੀਆਂ। ਤੇ ਜੇ ਕੋਈ ਗਲਤੀ ਹੋ ਗਈ, ਉਹ ਗਲਤੀ ਜਾਂ ਤਾਂ ਜਣਾਈ ਨਹੀਂ, ਜੇ ਜਣਾਈ ਤੇ ਇਕੱਲੇ ਬੈਠ ਕੇ ਇਹਨੂੰ ਬੜੇ ਪਿਆਰ ਨਾਲ ਉਹ ਸਮਝਾਇਆ। ਸੋ ਮੈਂ ਸਮਝਦਾ ਕਿ ਇਸ ਤਰ੍ਹਾਂ ਜਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਸੰਗਤ ਨੂੰ ਸੰਭਾਲਿਆ, ਬੜੇ ਹੋਣਗੇ ਤੁਹਾਡੇ ਵਿੱਚੋਂ ਇਸ ਤਰ੍ਹਾਂ ਕੋਈ ਮਾਤਾ ਪਿਤਾ ਵੀ ਆਪਣੇ ਬੱਚਿਆਂ ਨੂੰ ਨਹੀਂ ਸਾਂਭਦਾ, ਇੰਨਾ ਪਿਆਰ ਕੋਈ ਮਾਤਾ ਪਿਤਾ ਵੀ ਆਪਣੇ ਬੱਚਿਆਂ ਨੂੰ ਨਹੀਂ ਸਾਂਭਦਾ। ਤੇ ਤੁਸੀਂ ਮੇਰੇ ਵਰਗੇ ਅਨੇਕਾਂ ਨੂੰ ਪੁੱਛ ਲਓਗੇ, ਉਹ ਤੁਹਾਨੂੰ ਇਹ ਕਹਿਣਗੇ ਕਿ ਜੋ ਸਾਨੂੰ ਸੱਚੇ ਪਾਤਸ਼ਾਹ ਨੇ ਪਿਆਰ ਦਿੱਤਾ ਹੈ, ਸਾਡੀ ਆਪਣੀ ਮਾਤਾ ਪਿਤਾ ਨੇ ਵੀ ਸਾਨੂੰ ਇਸ ਤਰ੍ਹਾਂ ਦਾ ਪਿਆਰ ਨਹੀਂ ਦਿੱਤਾ। ਇਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਪਿਆਰ ਦਿੱਤਾ ਹੈ, ਨਾਮ ਸਿਮਰਨ ਨਾਲ ਜੋੜਿਆ, ਗੁਰਬਾਣੀ ਨਾਲ ਜੋੜਿਆ, ਪਰ ਕਦੀ ਗੁੱਸੇ ਹੋ ਕੇ ਨਹੀਂ ਜੋੜਿਆ, ਕਦੀ ਝਿੜਕਿਆ ਨਹੀਂ। ਜੇ ਨਹੀਂ ਵੀ ਹੋਇਆ ਤੇ ਫਿਰ ਵੀ ਪਿਆਰ ਨਾਲ ਹੀ ਜੋੜਿਆ। ਕਿਤੇ ਇਸ ਤਰ੍ਹਾਂ ਦਾ ਵੀ ਹੋ ਗਿਆ, ਜੇ ਕਿਸੇ ਵੇਲੇ ਕੋਈ ਗਲਤੀ ਹੋ ਗਈ ਜਾਂ ਕਿਸੇ ਵੇਲੇ ਹੁਕਮ ਨਹੀਂ ਮੰਨਿਆ ਗਿਆ, ਤੇ ਸੱਚੇ ਪਾਤਸ਼ਾਹ ਸਾਨੂੰ ਇਹ ਆਖ ਕੇ ਕਹਿਣਾ ਕਿ ਫਿਰ ਮੈਂ ਤੁਹਾਡੇ ਅੱਗੇ ਹੱਥ ਜੋੜ ਦਿਆਂ। ਇਸ ਤਰ੍ਹਾਂ ਵੀ ਸੱਚੇ ਪਾਤਸ਼ਾਹ ਨੇ ਕੀਤਾ। ਉਹਨਾਂ ਦਾ ਜਦੋਂ ਸੱਚੇ ਪਾਤਸ਼ਾਹ ਤੁਹਾਡੇ ਨਾਲ, ਜਦੋਂ ਸੱਚੇ ਪਾਤਸ਼ਾਹ ਬਚਨ ਕਰ ਲੈਂਦੇ ਸੀ, ਪਿਆਰ ਕਰ ਲੈਂਦੇ ਸੀ, ਉਸ ਖੁਸ਼ੀ ਦਾ ਕੋਈ ਅੰਤ ਨਹੀਂ। ਜਦੋਂ ਨਹੀਂ ਸੀ ਬੁਲਾਉਂਦੇ, ਉਸ ਚੀਜ਼ ਦਾ ਦੁੱਖ ਹੁੰਦਾ ਸੀ। ਉਹਨਾਂ ਨੇ ਹੋਰ ਕੁਝ ਨਹੀਂ ਜਣਾਉਣਾ, ਝਿੜਕਣਾ ਨਹੀਂ, ਪਰ ਜਦੋਂ ਗੁੱਸਾ ਹੈ ਤੇ ਉਦੋਂ ਜੇ ਬੁਲਾਇਆ ਨਹੀਂ ਸੱਚੇ ਪਾਤਸ਼ਾਹ ਨੇ, ਇਹ ਹੁੰਦਾ ਸੀ ਕਿ ਮੇਰੇ ਵਾਸਤੇ ਸਾਰੀ ਦੁਨੀਆ ਖਤਮ ਹੋ ਗਈ ਹੈ, ਹੁਣ ਮੈਂ ਬੋਲਣਾ ਕਿਹਦੇ ਨਾਲ ਹੈ, ਮੈਂ ਹੱਸਣਾ ਕਿਹਦੇ ਨਾਲ ਹੈ। ਸੋ ਇਸ ਤਰ੍ਹਾਂ ਦਾ ਸੱਚੇ ਪਾਤਸ਼ਾਹ ਨੇ ਪਿਆਰ ਦਿੱਤਾ। ਜਿਨ੍ਹਾਂ ਨੂੰ ਯਾਦ ਹੈ ਕਿਸੇ ਵੇਲੇ ਮੈਂ ਬੜੀਆਂ ਛੋਟੀਆਂ-ਛੋਟੀਆਂ ਇਸ ਢੰਗ ਨਾਲ ਗੱਲਾਂ ਕਰ ਰਿਹਾ ਕਿ ਜਿਸ ਤਰ੍ਹਾਂ ਬੱਚਾ ਆਪਣੇ ਮਾਤਾ ਪਿਤਾ ਦੀ ਗੱਲ ਕਰਦਾ, ਸੱਚੇ ਪਾਤਸ਼ਾਹ ਕੋਲ ਜਾਣਾ, ਕਿਸੇ ਵੇਲੇ ਸੱਚੇ ਪਾਤਸ਼ਾਹ ਨੇ ਛੋਟੀ ਜਿਹੀ ਚਪੇੜ ਮਾਰਨੀ, ਤੁਹਾਡੀ ਮੂੰਹ ਤੇ ਛੋਟੀ ਜਿਹੀ ਚਪੇੜ ਮਾਰਨੀ, ਸੱਚੇ ਪਾਤਸ਼ਾਹ ਨੇ ਚਪੇੜ ਮਾਰ ਕੇ ਹੱਸਣਾ, ਇੱਕ ਮੁਸਕਰਾਹਟ ਦੇਣੀ। ਕਿਸੇ ਵੇਲੇ ਸੱਚੇ ਪਾਤਸ਼ਾਹ ਮੰਜੇ ਤੇ ਬੈਠੇ ਹੋਣਾ, ਚੁੱਕ ਕੇ ਚਰਨ ਲਾ ਦੇਣਾ, ਕੋਲ ਜਾਣਾ, ਮੱਥਾ ਟੇਕਣ ਜਾਣਾ, ਸੱਚੇ ਪਾਤਸ਼ਾਹ ਚੁੱਕ ਕੇ ਚਰਨ ਲਾ ਦੇਣਾ ਜਾਂ ਚਰਨ ਹੌਲੀ ਜਿਹੀ ਮਾਰ ਦੇਣਾ। ਪਰ ਉਸ ਚਰਨ ਲਾਉਣ ਦੀ ਜੋ ਕੀਮਤ ਹੈ ਉਹ ਕੀਮਤ ਕਹੀ ਨਹੀਂ ਜਾ ਸਕਦੀ। ਉਸ ਛੋਟੀ ਜਿਹੀ ਚਪੇੜ ਮਾਰਨ ਦੀ ਕੀਮਤ ਕਹੀ ਨਹੀਂ ਜਾ ਸਕਦੀ, ਕਿਉਂਕਿ ਉਹ ਮਾਰ ਕੌਣ ਰਿਹਾ ਹੈ? ਜਿਹਦਾ ਨਿਰੰਕਾਰ ਨਾਲ, ਜਿਹਦਾ ਪਰਮੇਸ਼ਵਰ ਨਾਲ ਭੇਦ ਕੋਈ ਨਹੀਂ। ਸੋ ਉਹ ਸੱਚੇ ਪਾਤਸ਼ਾਹ ਦੀ ਉਸਤਤ ਮੈਂ ਨਹੀਂ ਕਰ ਸਕਦਾ, ਪਰ ਇਹੋ ਹੀ ਕਰ ਸਕਦਾ ਕਿ ਜੇ ਨਿਰੰਕਾਰ ਦੇ ਰੂਪ ਵਿੱਚ ਦਰਸ਼ਨ ਕੀਤੇ ਨੇ ਤੇ ਉਹਨਾਂ ਦੇ ਦਰਸ਼ਨ ਕੀਤੇ ਨੇ। ਉਹਨਾਂ ਦੀਆਂ ਕਰਾਮਾਤਾਂ ਦੱਸਣਾ ਬਹੁਤ ਛੋਟੀਆਂ ਗੱਲਾਂ ਨੇ। ਮੈਂ ਕਹਿੰਦਾ ਕਿ ਤੁਸੀਂ ਕਰਾਮਾਤ ਉਹਨਾਂ ਵਾਸਤੇ ਬਹੁਤ ਛੋਟੀ ਗੱਲ ਹੈ, ਪਰ ਮੈਂ ਇਹ ਦੇਖਿਆ ਕਿ ਸੱਚੇ ਪਾਤਸ਼ਾਹ ਜਦੋਂ ਉਹ ਸਮਾਂ ਸੀ ਜਦੋਂ ਡਾਕਟਰ ਕਹਿੰਦੇ ਸੀ ਕਿ ਇਹ ਇਸ ਵੇਲੇ ਕੋਈ ਗੱਲ ਸੋਚ ਨਹੀਂ ਸਕਦੇ ਜਾਂ ਕਰ ਨਹੀਂ ਸਕਦੇ, ਜਿਹੜੇ ਬਚਨ ਉਹਨਾਂ ਨੇ ਉਦੋਂ ਵੀ ਕੀਤੇ ਉਹ ਬਚਨ ਪੂਰੀ ਤਰ੍ਹਾਂ ਠੀਕ ਸੀ, ਉਹ ਪੂਰੇ ਹੋਏ ਬਚਨ। ਇੱਕ ਰਾਜਸੀ ਨੇਤਾ ਵੀ ਸੀ, ਉਹ ਧਾਰਮਿਕ ਵੀ ਸਨ ਤੇ ਰਾਜਸੀ ਸਨ। ਤੁਹਾਨੂੰ ਪਤਾ ਹੈ ਕਿ ਧਰਮ ਵਿੱਚ ਵੀ ਜਿਹੜੇ ਰਾਜਸੀ ਨੇਤਾ ਹੁੰਦੇ ਨੇ ਉਹ ਈਰਖਾ ਉਹਨਾਂ ਦੇ ਮਨ ਵਿੱਚ ਹੁੰਦੀ ਹੈ, ਕਿਉਂਕਿ ਉਹਨਾਂ ਦੀਆਂ, ਜੇ ਆਪਾਂ ਕਹਿ ਲਓ ਕਿ ਉਹਨਾਂ ਦੀ ਰੋਟੀ ਉਸ ਚੀਜ਼ ਨਾਲ ਚੱਲਦੀ ਹੈ। ਸੱਚੇ ਪਾਤਸ਼ਾਹ ਉਹਨਾਂ ਦਿਨਾਂ ਵਿੱਚ ਬਚਨ ਨਹੀਂ ਸੀ ਕਰਦੇ। ਉਹਨਾਂ ਨੇ ਬੜਾ ਇਨਸਿਸਟ ਕੀਤਾ ਕਿ ਤੁਸੀਂ ਕੋਈ ਤਾਂ ਬਚਨ ਕਰੋ। ਉਹ ਇੱਥੋਂ ਤੱਕ ਹੋ ਗਈ ਗੱਲ ਕਿ ਉਹਨਾਂ ਨੇ ਆਖਿਆ ਕਿ ਅਸੀਂ ਓਨਾ ਚਿਰ ਜਾਣਾ ਨਹੀਂ ਜਿੰਨਾ ਚਿਰ ਤੁਸੀਂ ਬਚਨ ਨਹੀਂ ਕਰਦੇ। ਇਸ ਤਰ੍ਹਾਂ ਸਾਰੇ ਅਸੀਂ ਬੈਠੇ ਸੀ, ਸੱਚੇ ਪਾਤਸ਼ਾਹ ਇੰਨਾ ਹੀ ਬਚਨ ਕੀਤਾ, ਝਗੜੇ ਛੱਡ ਦਿਓ। ਬੜੀ ਛੋਟੀ ਜਿਹੀ ਗੱਲ ਹੈ, ਝਗੜੇ ਛੱਡ ਦਿਓ, ਕਿਉਂਕਿ ਉਹ ਲੀਡਰ ਇਸ ਤਰ੍ਹਾਂ ਦੇ ਸਨ ਜਿਹੜੇ ਝਗੜੇ ਪਵਾਉਂਦੇ ਸਨ। ਉਹ ਬਿਲਕੁਲ ਚੁੱਪ ਕਰ ਗਏ, ਬਿਲਕੁਲ ਚੁੱਪ ਕਰ ਗਏ। ਉਸ ਤੋਂ ਬਾਅਦ ਕੋਈ ਗੱਲ ਹੀ ਨਹੀਂ ਕਰ ਸਕੀ। ਤਾਂ ਮੈਂ ਮਨ 'ਚ ਆਉਂਦਾ ਸੀ ਕਿ ਇਹ ਗੱਲ ਉਹਨਾਂ ਨੂੰ ਕਹਿ ਸਕਣੀ ਵੀ ਔਰ ਉਸ ਹਾਲਾਤ ਵਿੱਚ ਵੀ ਕਹਿ ਸਕਣੀ, ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਤੋਂ ਬਿਨਾਂ ਕੋਈ ਨਹੀਂ ਸੀ ਕਹਿ ਸਕਦਾ। ਸੋ ਸੱਚੇ ਪਾਤਸ਼ਾਹ ਦੀ ਉਹ ਅਵਸਥਾ ਦੇਖੀਏ, ਉਸ ਰੂਪ ਵਿੱਚ ਦਰਸ਼ਨ ਕੀਤੇ ਨੇ ਜਿੱਥੇ ਸਾਡੇ ਔਗਣ ਨਹੀਂ ਚਿਤਾਰੇ, ਔਗਣ ਦੇਖਦਿਆਂ ਹੋਇਆਂ ਔਗਣ ਨਹੀਂ ਚਿਤਾਰੇ, ਪਿਆਰ ਦਿੱਤਾ ਹੈ, ਗੁਰਬਾਣੀ ਨਾਲ ਜੋੜਿਆ ਹੈ, ਸਿੱਖੀ ਨਾਲ ਜੋੜਿਆ ਹੈ ਔਰ ਸੁੱਖ ਦਿੱਤਾ ਹੈ। ਸੋ ਉਸ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬਾਰ-ਬਾਰ ਨਮਸਕਾਰ ਹੈ। ਇੱਕ ਵਾਰੀ ਆਪਾਂ ਸਾਰੇ ਯਾਦ ਕਰਦੇ ਹੋਏ ਬੜੇ ਪਿਆਰ ਨਾਲ ਦਿਲੋਂ ਇੱਕ ਵਾਰੀ ਆਖੀਏ, ਧੰਨ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਤੇ ਸਾਧ ਸੰਗਤ ਜੀ, ਇੱਕ ਮੇਰਾ ਉਸ ਸ਼ਖਸੀਅਤ ਨੂੰ ਯਾਦ ਕਰਨ ਨੂੰ ਜੀ ਕਰਦਾ ਹੈ ਕਿ ਉਹ ਸਤਿਗੁਰੂ ਸੱਚੇ ਪਾਤਸ਼ਾਹ ਦਾ ਸਮਾਂ ਅਧੂਰਾ ਲੱਗਦਾ ਜੇ ਉਹਨਾਂ ਨੂੰ ਨਾ ਯਾਦ ਕਰੀਏ, ਉਹ ਮਾਤਾ ਚੰਦ ਕੌਰ ਜੀ। ਮਾਤਾ ਜੀ ਨੇ ਵੀ ਉਸ ਸਮੇਂ ਵਿੱਚ ਜਦੋਂ ਸੱਚੇ ਪਾਤਸ਼ਾਹ ਬਚਨ ਨਹੀਂ ਸੀ ਕਰਦੇ, ਜਿਸ ਤਰ੍ਹਾਂ ਸੰਗਤ ਨੂੰ ਸਾਂਭਿਆ, ਉਹ ਇੱਕ ਮਾਂ ਨਾਲੋਂ ਵੀ ਵੱਧ ਕੇ ਸਾਂਭਿਆ।
ਮੈਂ ਬੜੇ ਛੋਟੇ ਛੋਟੇ ਮਾਤਾ ਜੀ ਦੇ ਬਚਨ ਨੇ ਉਸ ਸਮੇਂ ਵਿੱਚ ਲੰਘਦਿਆਂ ਹੋਇਆਂ। ਇੱਕ ਵਾਰੀ ਇਸ ਤਰ੍ਹਾਂ ਦਾ ਹੋਇਆ ਕਿ ਚੱਲਦਿਆਂ ਹੋਇਆਂ ਹਸਪੀਟਲ, ਸੱਚੇ ਪਾਤਸ਼ਾਹ, ਮੈਂ ਅਰਜ਼ ਕਰਾਂ ਕਿ ਸੱਚੇ ਪਾਤਸ਼ਾਹ ਨੇ ਹਸਪੀਟਲ ਬਣਾਇਆ ਹੀ ਇਸ ਕਰਕੇ ਸੀ ਕਿ ਉੱਥੇ ਸੇਵਾ ਹੋ ਸਕੇ। ਕਿਸੇ ਵੇਲੇ ਅਸੀਂ ਮਨ ਵਿੱਚ ਇਹ ਵਿਚਾਰ ਆਪ ਆਉਂਦਾ ਹੈ ਕਿ ਜੇ ਹਸਪੀਟਲ ਨਾ ਬਣਦਾ ਤੇ ਇੰਨੀ ਸੇਵਾ ਤਾਂ ਅਸੀਂ ਕਦੀ ਆਪਣੀ ਜੇਬ ਵਿੱਚੋਂ ਪੈਸੇ ਦੇ ਕੇ ਕਰ ਹੀ ਨਹੀਂ ਸੀ ਸਕਦੇ। ਜਦੋਂ ਆਉਣ ਵਾਲੇ ਹੁੰਦੇ ਨੇ, ਕਈ ਉਹ ਵੀ ਹੁੰਦੇ ਨੇ ਜਿਹੜੇ ਪੈਸੇ ਦੇ ਸਕਦੇ ਨੇ, ਖੈਰ ਕਈ ਲੋੜਵੰਦ ਵੀ ਹੁੰਦੇ ਨੇ। ਮਾਤਾ ਜੀ ਕੋਲ ਕਿਸੇ ਨੇ ਆ ਜਾਣਾ, ਮਾਤਾ ਜੀ ਉਹਨੂੰ ਨਾ ਨਹੀਂ ਕਰਨੀ। ਇਹ ਉਹ ਮਾਂ ਦਾ ਹਿਰਦਾ ਹੈ, ਮਾਂ ਕਿਸੇ ਨੂੰ ਜਵਾਬ ਨਹੀਂ ਦੇ ਸਕਦੀ। ਮਾਂ ਦੇ ਕੋਲ ਕੋਈ ਵੀ ਆ ਗਿਆ, ਇੱਥੇ ਬਹੁਤ ਸਾਰੀਆਂ ਮਾਵਾਂ ਬੈਠੀਆਂ ਨੇ, ਉਹਨਾਂ ਦਾ ਬੱਚਾ ਮਾੜਾ ਵੀ ਹੋਵੇ, ਝੂਠ ਵੀ ਬੋਲਦਾ ਹੋਵੇ, ਉਹ ਮਾਂ ਵਾਸਤੇ ਤਾਂ ਪੁੱਤਰ ਹੈ ਨਾ। ਇਸ ਕਰਕੇ ਮਾਂ ਕਦੀ ਕਿਸੇ ਨੂੰ ਜਵਾਬ ਨਹੀਂ ਦੇ ਸਕਦੀ। ਉਹਨਾਂ ਦੇ ਮਾਤਾ ਜੀ ਦੇ ਨੇੜੇ ਹੋ ਕੇ ਵੀ ਦਰਸ਼ਨ ਕੀਤੇ ਕਿ ਉਹਨਾਂ ਨੇ ਕਿਸ ਤਰ੍ਹਾਂ ਕਿਰਪਾ ਕੀਤੀ। ਜੇ ਮੈਂ ਇਸ ਤਰ੍ਹਾਂ ਕਹਾਂ ਕਿ ਕਿਰਪਾ ਤਾਂ ਸੱਚੇ ਪਾਤਸ਼ਾਹ ਦੀ ਹੈ, ਪਰ ਉਹ ਮਾਤਾ ਜੀ ਦੇ ਰਾਹੀਂ ਵੀ ਸੱਚੇ ਪਾਤਸ਼ਾਹ ਨੇ ਉਦੋਂ ਸੰਗਤ ਨੂੰ ਸਾਂਭਿਆ। ਉਸ ਉਮਰ ਵਿੱਚ ਜਾ ਕੇ ਮਾਤਾ ਜੀ ਨੇ ਉੱਥੇ ਜਿੱਥੇ ਸਿੱਖਾਂ ਨੂੰ ਲੋੜ ਸੀ, ਜਿੱਥੇ ਗਰੀਬੀ ਸੀ, ਇੱਕ ਇੱਕ ਘਰ ਵਿੱਚ ਜਾ ਕੇ ਪੁੱਛਿਆ ਤੁਹਾਨੂੰ ਕੀ ਲੋੜ ਹੈ, ਤੁਹਾਨੂੰ ਕਿਸ ਤਰ੍ਹਾਂ ਦੀ ਲੋੜ ਹੈ। ਸ਼ਾਇਦ ਅੱਧੀ ਅੱਧੀ ਰਾਤ ਤੱਕ ਵੀ ਮਾਤਾ ਜੀ ਸਫ਼ਰ ਕਰਦੇ ਰਹੇ ਉਹਨਾਂ ਸੜਕਾਂ ਵਿੱਚ ਜਿਨ੍ਹਾਂ ਤੇ ਉਹਨਾਂ ਉਮਰ ਵਿੱਚ ਜਾਣਾ ਵੀ ਔਖਾ ਸੀ। ਮਾਤਾ ਜੀ ਜਾ ਕੇ ਇੱਕ ਇੱਕ ਨੂੰ ਪੁੱਛਿਆ, ਉਹਨਾਂ ਨੂੰ ਗਲ ਲਾਇਆ, ਉਹਨਾਂ ਦੀ ਮਦਦ ਕੀਤੀ। ਇਸ ਤਰ੍ਹਾਂ ਸਾਧ ਸੰਗਤ ਜੀ ਇੱਕ ਜਗਤ ਮਾਤਾ ਹੀ ਕਰ ਸਕਦੀ ਹੈ। ਸੋ ਸਤਿਗੁਰੂ ਜੀ ਦੇ ਚਰਨਾਂ ਵਿੱਚ ਤੇ ਹੈ ਹੀ ਹੈ, ਨਾਲ ਮਾਤਾ ਜੀ ਦੇ ਚਰਨਾਂ ਵਿੱਚ ਵੀ ਨਮਸਕਾਰ ਕਰਦਿਆਂ ਹੋਇਆਂ ਇਹ ਅਰਜ਼ ਬੇਨਤੀ ਕਰਦਾ, ਸੱਚੇ ਪਾਤਸ਼ਾਹ ਜਿਸ ਸੰਗਤ ਨੂੰ ਤੁਸੀਂ ਪੁੱਤਰਾਂ ਵਾਂਗੂ ਪਾਲਿਆ ਹੈ, ਉਹਨਾਂ ਦੀਆਂ ਚੜ੍ਹਦੀਆਂ ਕਲਾ ਬਖਸ਼ੋ, ਕਿਸੇ ਨੂੰ ਦੁੱਖ ਨਾ ਹੋਵੇ, ਸਦਾ ਤੁਹਾਡੀ ਉਸਤਤ ਕਰਦੇ ਰਹੀਏ। ਇੰਨੀ ਅਰਜ਼ ਕਰਕੇ ਆਗਿਆ ਲੈਣਾ। ਸਤਿ ਸ੍ਰੀ ਅਕਾਲ।